ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ ਆਪਣੇ। ਲਓ ਬਾਈ ਮਿੱਤਰੋ, ਆਪਾਂ ਚੱਲੇ ਆ ਪਾਣੀ ਰਵਾਂ ਕਰਨ ਤੇ ਪਾਣੀ ਰਵਾਂ ਕਰਕੇ ਤੇ ਫਿਰ ਉਧਰ ਚਲਾ ਦਿੰਦੇ ਮੋਟਰ। ਲਾਈਟ ਚੱਲੀ ਜਾਂਦੀ ਤੇ 12 ਵਜੇ ਤਾਂ ਆਊਗੀ। ਤੇ ਇਹ ਕੰਮ ਕਰੀਏ ਪਹਿਲਾਂ, ਫਿਰ ਉਹ ਤੋਂ ਬਾਅਦ ਬਾਈ ਜੀ ਜਾਨਵਰਾਂ 'ਚ ਵੜਾਂਗੇ। ਗੱਲ ਵੀ ਆ, ਆਹ ਕਬੂਤਰੀ ਆ, ਆਹ ਜਿਹੜੀ ਆਂਡੇ ਲਾਈ ਬੈਠੀ ਆ, ਇਹ ਘੁੰਮੀ ਸੀਗੀ, ਪੱਕੀ ਵੀ ਆ। ਇਹ ਕਬੂਤਰੀ ਆਂਡੇ ਨਹੀਂ ਲਾਉਂਦੀ ਸੀ, ਕਰਮ ਵਾਲੀ ਨੇ ਲਾ ਲਏ ਆ। ਜੇ ਬੱਚੇ ਕੱਢ ਲਏ ਤਾਂ ਸਹੀ ਸਲਾਮਤ ਸਾਰਾ ਕੁਝ ਸੈਟਿੰਗ ਹੋ ਜਾਣਾ। ਤੇ ਬਾਕੀ ਤਾਂ ਸਾਰਾ ਸੈਟਿੰਗ ਹੀ ਆ। ਆਹ ਡੱਬੀ ਲਾਈ ਬੈਠੀ ਆ ਤੇ ਆਹ ਉਹਦਾ ਬੱਚਾ ਇੱਕ ਮਾਰਤਾ, ਪਤਾ ਨਹੀਂ ਕਿਵੇਂ ਮਾਰਿਆ। ਤੇ ਬਾਕੀ ਸੈੱਟ ਆ ਬਾਈ ਕੰਮ ਵਾਹਿਗੁਰੂ ਦੀ ਮਿਹਰ ਨਾਲ। ਤੇ ਬੱਚਿਆਂ ਨੂੰ ਚੋਗ ਦੇ ਦੇਣਗੇ, ਦਾਣੇ ਪਾ ਦਈਏ ਇਹਨਾਂ ਨੂੰ, ਪਾਣੀ ਪੂਣੀ ਪਾ ਦਾਂਗੇ। ਲਓ ਬਾਈ ਮਿੱਤਰੋ, ਜੋਤ ਪਸ਼ੂ ਪਿਆਈ ਜਾਂਦਾ ਤੇ ਆਹ ਡੱਬੇ ਬਹਾਤੇ ਆ ਤੇ ਦੂਜੇ ਛੱਡ ਤੇ ਆ ਜਾਂਦੇ। ਛਤਰੀਆਂ ਸਿਰਫ ਅਜੇ ਦੋ ਹੀ ਲਾਈਆਂ, ਇਹਦੇ ਡੱਬੇ ਬੈਠੇ ਉੱਤੇ ਡੋਰ ਲੱਗਿਆ ਵਾ, ਡੋਰ ਲੱਗੀ ਵੀ ਆ। ਹੋ ਜਾਂਦੇ ਤਿੰਨ ਤੇ ਛੇ ਤਾਂ ਫਿਰਦੇ ਆ, ਤਿੰਨ ਥੱਲੇ ਆ। ਤੇ ਪਾਣੀ ਵਾਲਾ ਆ ਗਿਆ ਬਾਈ ਜੀ, ਅੱਜ ਤੁਹਾਨੂੰ ਪਾਣੀ ਵਾਲੇ ਨੂੰ ਮਿਲਾ ਦਿੰਨੇ ਆ। ਜੋਤ ਨਵਾਉਣ ਲੱਗਿਆ ਪਸ਼ੂ। ਤੇ ਇਹ ਆਉਂਦੇ ਤਾਂ ਵੈਸੇ ਲੰਗੇ ਡਾਂਗੀ ਆ, ਕਿਤੇ 15 ਦਿਨਾਂ ਤੋਂ ਗੇੜਾ ਮਾਰਦੇ, ਚਾਰਾਂ ਪੰਜਾਂ ਦਿਨਾਂ ਤੋਂ, 15 ਦਿਨਾਂ ਤੋਂ ਨਹੀਂ ਗੇੜਾ ਮਾਰਦੇ। ਇਹ ਆ। ਲਓ ਬਈ ਮਿੱਤਰੋ, ਆਪਾਂ ਚੱਲੇ ਪਾਣੀ ਛੱਡਣ। ਲਾਈਟ ਤਾਂ ਸੁਬਾਹ ਦੀ ਆਈ ਤੇ ਆਪਣੇ ਦੂਜੇ ਬੇਲੀ ਦੇ ਚੱਲੀ ਜਾਂਦੀ ਸੀਗੀ ਮੋਟਰ ਤੇ ਹੁਣ ਚਲਾਈ ਆ। ਫੱਟੀਆਂ ਫੁੱਟੀਆਂ ਮੈਂ ਲਾ ਕਰ ਗਿਆ ਸੀਗਾ, ਮੈਂ ਕਿਹਾ ਚੱਲ ਕਾਹਨੂੰ ਪਾਣੀ ਰਵਾਂ ਕਰ ਦਿਆਂਗੇ। ਤੇ ਮੋਟਰ ਬਾਈ ਆਪਣੀ ਚੱਲ ਪਈ ਆ, ਦਿਖਾ ਦਿੰਨੇ ਆ ਤੁਹਾਨੂੰ। ਤੇ ਜਾਨਵਰ ਛੱਡੇ ਆ ਬਾਈ ਕਿਉਂਕਿ ਕਿੱਲੇ ਹੋ ਗਏ ਸੀਗੇ। ਲਓ ਜੀ ਬਾਈ, ਚਲਾਤੀ, ਫੱਟੀ ਲਾ ਦਈਏ, ਉਹ ਮੋਟਰ ਚੱਲ ਪਈ ਆ, ਪਾਣੀ ਲੈ ਕੇ ਜਾਣਾ ਆਪਾਂ ਥੱਲੇ। ਲਓ ਬਈ ਮਿੱਤਰੋ, ਪਾਣੀ ਛੱਡ ਲਿਆ ਹੁਣ ਆਪਾਂ। ਉਹ ਦੋ ਕਿਆਰੇ ਤਾਂ ਮੇਰੇ ਹਿਸਾਬ ਨਾਲ ਲੱਗ ਹੀ ਗਏ ਹੋਣੇ ਆ, ਵੀਹਣਾ ਚੱਲ ਕੇ ਵੇਹਣੇ ਆ ਅਸੀਂ। ਜੇ ਉਹ ਲੱਗੇ ਫਿਰਦੇ ਜੋਤ ਨੂੰ ਘਰ ਤਾਂ ਪਰਲੇ ਕਿਆਰਾ ਵੇਖ ਕੇ ਆ ਤੇ ਮੈਂ ਇੱਧਰਲਾ ਵੇਹਣਾ, ਜੇ ਲੱਗੇ ਫਿਰਦੇ ਤਾਂ ਫਿਰ ਉਰਲੇ ਦੋਵਾਂ ਨੂੰ ਛੱਡ ਦਿਆਂਗੇ। ਲਓ ਬਈ, ਆ ਜਾਂਦਾ ਡੱਬਾ, ਡੱਬਾ ਆਪਣਾ। ਦੂਜੇ ਆ ਫਿਰਦੇ। ਆਪਾਂ ਨੂੰ ਬਾਈ ਕਬੂਤਰ ਉੱਡਣ ਦਾ ਕੋਈ ਗੱਲ ਨਹੀਂ, ਘੱਟ ਉੱਡ ਖੜਨਗੇ, ਪਤਾ ਹੀ ਆ ਨਸਲੋਂ ਤਾਂ ਉੱਡਦੇ ਹੀ ਉੱਡਦੇ ਆ, ਪਰ ਉੱਡਦੇ ਫਰ ਸਰ ਹੋ ਗਏ ਆ, ਘੱਟ ਉੱਡਦੇ ਆ ਨਿੱਕੇ ਹੁੰਦੇ। ਤੇ ਇੰਨੀ ਗੱਲ ਆ ਵੀ ਸਿੱਧੇ ਆਉਣ ਹਨਾ, ਜਿਹੜੇ ਡਿੱਗ ਡੁੱਗ ਕੇ ਆਏ ਕਬੂਤਰ ਉੱਡਦੇ ਸਾਰੇ, ਉਹ ਬਾਈ ਸਾਰੇ ਰੋਕਤੇ ਆ। ਬਸ ਕੇਰਾਂ ਨੌ ਬੱਚੇ 10 ਆ ਜਿਹੜੇ ਉੱਡਣ ਵਾਲੇ ਆ।
ਇਹਨਾਂ ਨੂੰ ਕਿਰਾਂ ਉਡਾਈ ਜਾਂਦੇ ਆ, ਉਦੋਂ ਦੂਜੇ ਉੱਡ ਖੜਨਗੇ। ਦੋ ਬੱਚੇ ਭਾਏ ਪਏ ਆ ਡੱਬੇ। ਤੇ ਵਾਹਿਗੁਰੂ ਦੀ ਮਿਹਰ ਨਾਲ ਸਾਰਾ ਕੰਮ ਸੈੱਟ ਹੋ ਜੂ। ਆ ਗਿਆ ਆਪਣਾ ਡੱਬਾ, ਡੱਬਾ ਵਿਖਾ ਦਈਏ ਤੁਹਾਨੂੰ ਯਾਰ, ਕਿੱਧਰ ਗਿਆ? ਆ ਜਾਂਦਾ। ਲੈ ਬਾਈ ਮਿੱਤਰੋ, ਤਿੰਨ ਤਾਂ ਬਹਿ ਗਏ, ਉਹ ਤਿੰਨੇ ਹੀ ਬਹਿ ਗਏ ਜਿਹੜੇ ਕੱਲ੍ਹ 1:30 ਵਜੇ ਬੈਠੇ ਸੀਗੇ। ਕਾਰਨ ਇਹ ਬਣਿਆ 2 ਕੁ ਘੰਟੇ ਉੱਡ ਕੇ ਬਹਿ ਗਏ ਤੇ ਦੂਜੇ ਬਾਈ ਫਿਰਦੇ ਆ, ਛੇ ਨੌ ਛੱਡੇ ਸੀਗੇ ਤੇ ਜਿਹੜੇ ਡਿੱਗਦੇ ਡੁੱਗਦੇ ਸੀ ਸਾਰੇ ਰੋਕ ਲਏ, ਉਹ ਰੋਕਣੇ ਹੀ ਸੀਗੇ, ਬਸ ਉਡਾ ਕੇ ਹੀ ਵੇਖਣੇ ਆ, ਚੰਗੇ ਉੱਡਦੇ ਆ, ਠੀਕ ਆ। ਲਓ ਬਾਈ ਮਿੱਤਰੋ, ਆਹ ਨਿੱਕੇ ਬੱਚੇ ਤਾਂ ਲਾਹ ਲਿਆਂਦੇ, ਦੂਜੇ ਇਕੱਠੇ ਹੀ ਤੜ ਕੇ ਲਿਆਵਾਂਗੇ। ਕਾਰਨ ਇਹ ਆ ਬਾਈ, ਇਕੱਠੇ ਸੌਖੇ ਤੜ ਜਾਂਦੇ ਆ ਤੇ ਦੋ ਉਤਲੇ ਨਹੀਂ ਦੀਂਹਦੇ ਬਾਈ ਆਪਣੇ। ਇੱਕ ਤਾਂ ਗੁਲਾਬੀ ਬਗਲਾਂ ਤੇ ਪੂੰਝੇ ਵਾਲਾ ਆ। ਤਿੰਨ ਤਾਂ ਆ ਗਏ ਆ, ਤਿੰਨ ਤਾਂ ਆ ਗਿਆ ਤੇ ਚਾਰ ਬਹਿ ਗਏ ਆ, ਨੌ ਛੱਡੇ ਸੀ ਆਪਾਂ। ਤਿੰਨ ਆ ਜਾਂਦੇ, ਰੱਖ ਦੇ ਪੁੱਤ। ਤੇ ਦੋ ਉਤਲੇ ਨਹੀਂ ਦੀਂਹਦੇ, ਲਾਲ ਬਗਲਾਂ ਵਾਲਾ ਤੇ ਕਾਲੀਆਂ ਵਾਲਾ ਕਬੂਤਰ, ਬੱਚੇ ਹੀ ਆ ਹੈ ਤਾਂ। ਤੇ ਆਹ ਚਾਰ ਬਹਿ ਗਏ ਸੀਗੇ, ਇਹ ਬੈਠੇ, ਇੱਕ ਨੂੰ ਡੋਰ ਲੱਗੀ ਆ। ਇਹ ਤਾਂ ਆ ਗਏ, ਦੂਜੇ ਉਤਲੇ ਨੂੰ ਨਿਗਾਹ ਮਾਰਦਾ ਬਾਈ। ਲਓ ਬਾਈ ਮਿੱਤਰੋ, ਖਾਲਾ ਵੀ ਸਵਾਰਨ ਵਾਲਾ ਹੋਇਆ ਪਿਆ ਤੇ ਪਾਣੀ ਛੱਡਤਾ ਬਾਈ, ਲਾਈਟ ਉੱਠ ਗਈ, ਆਹੀ ਰਹਿ ਗਿਆ ਕਿੱਲਾ, ਉਹ ਲੱਗ ਗਿਆ ਪਰੇ ਤਾਂ। ਤੇ ਮੂੰਹਾਂ ਦਿੱਤਾ ਮਾਰ, ਜੇ ਤਾਂ ਲਾਈਟ ਆ ਗਈ ਤਾਂ ਅੱਜ ਲੱਗ ਜੂ ਤੇ ਨਹੀਂ ਤਾਂ ਫਿਰ ਕੱਲ੍ਹ ਨੂੰ ਤਾਂ ਲਾ ਹੀ ਦੇਣਾ। ਇੱਧਰ ਲੱਗ ਗਿਆ ਸਾਰਾ, ਆਹੀ ਰਹਿ ਗਿਆ ਬਸ ਕੱਲਾ। ਲਾਈਟ ਉੱਠ ਗਈ ਆ, ਲਾਈਟ ਗਈ ਨੂੰ ਵੀ ਵਾਹਵਾ ਚਿਰ ਹੋ ਗਿਆ। ਤੇ ਉਹ ਪਰਲਾ ਕਿਆਰਾ ਸਿਰੇ ਲੱਗ ਗਿਆ, ਕਾਫੀ ਪਾਣੀ ਪੈ ਗਿਆ, ਭਰ ਗਿਆ ਤੇ ਆਹੀ ਰਹਿ ਗਿਆ। ਲਓ ਬਾਈ ਮਿੱਤਰੋ, ਆਹ ਕਬੂਤਰੀ ਮੌਜੀ ਵੀ ਆਂਡੇ ਲਾ ਲਏ, ਉਹ ਥੱਲੜਲੀ ਵੀ ਅੱਜ ਸਵੇਰ ਲਾ ਲੂ ਵੀ। ਤਕਰੀਬਨ ਹੀ ਸਾਰੀਆਂ ਜੋੜੀਆਂ ਮਿਲੀਆਂ ਬੈਠੀਆਂ ਇੱਥੇ, ਸਾਰੇ ਚੰਗੇ ਜੋੜੀਆਂ ਛੱਡੀਆਂ ਇੱਥੇ ਜਿਨ੍ਹਾਂ ਦੇ ਅਲੱਗ-ਅਲੱਗ। ਤੇ ਬਾਈ ਤਕਰੀਬਨ ਆਪਣੇ ਕੋਲੇ ਲੱਗੀਆਂ 20 ਜੋੜੀਆਂ, 20, 21 ਜੋੜੀਆਂ ਲੱਗੀਆਂ। ਇੱਕ ਲਿਖਣ ਵਾਲੀ ਆ, ਕਾਰਨ ਇਹ ਆ ਵੀ ਉਹ ਕਬੂਤਰੀ ਨਾਲ ਕਬੂਤਰ ਥੋੜ੍ਹਾ ਜਿਹਾ ਪਤਾ ਨਹੀਂ ਲੱਗਦਾ ਵੀ ਕਿਹੜਾ ਕਬੂਤਰ ਆ ਇਹ, ਉਹਦਾ ਪਤਾ ਕਰਕੇ ਉਹ ਵੀ ਲਿਖ ਲਾਂਗੇ। ਤੇ ਬਸ ਤਕਰੀਬਨ ਹੀ ਆਂਡੇ ਲਾਹ ਲੈਣਗੀਆਂ ਸਾਰੀਆਂ ਬਾਬੇ ਦੀ ਮਿਹਰ ਨਾਲ। ਕੁਛ ਬੱਚੇ ਕੱਢੀ ਬੈਠੀਆਂ, ਕੁਛ ਆਂਡੇ ਲਾਈ ਬੈਠੀਆਂ, ਉਹ ਵੀ ਬੱਚਾ ਕੱਢੀ ਬੈਠੀ ਆ। ਬਸ ਉਹ ਰਹਿ ਗਈਆਂ ਤਿੰਨ ਚਾਰ ਜੋੜੀਆਂ ਰਹਿ ਗਈਆਂ ਬਸ, ਇਹ ਵੀ ਅੱਜ ਸਵੇਰ। ਲਓ ਬਾਈ ਮਿੱਤਰੋ, ਉਹ ਬੰਦਾ ਵੇਖੋ, ਆਖੇ ਨਹੀਂ ਲੱਗਦਾ ਉਹਨੂੰ। ਮੈਂ ਕਿਹੜੇ ਵੇਲਿਆਂ ਦਾ ਕਹੀ ਜਾਂਦਾ, ਭਾਈ ਸਾਹਿਬ ਮੈਨੂੰ ਮੋਟਰ ਬੰਦ ਕਰ ਦੇਣ ਦੇ, ਤੂੰ ਆ ਜਾ। ਲਓ ਬਾਈ ਜੀ, ਕੇਸੀ ਕੂਸੀ ਨਹਾ ਲਏ ਆ ਤੇ ਪੱਠੇ ਪਾ ਕੇ ਰੱਖੇ ਪਏ ਪਸ਼ੂ, ਬਸ ਬਾਹਰ ਹੀ ਕੱਢਣ ਵਾਲੇ ਆ। ਪੱਠੇ ਪਾ ਕੇ ਨਹਾ ਲਏ ਸੀ ਤੇ ਬਾਈ ਕੇਸੀ ਨਹਾ ਲਏ। ਹੁਣ ਬੱਚੇ ਜਿਹੜੇ ਉਹਨੂੰ ਚੋਗ ਚੂਗ ਹੁਣ ਇਸ ਟਾਈਮ ਘੱਟ ਦਿੱਤੀ, ਵੈਸੇ ਤਾਂ ਸੁਬਾਹ ਛੋਲੇ ਦੇ ਤੇ ਸੀ ਤੇ ਉਹਨਾਂ ਨੂੰ ਦੇ ਕੇ ਛੋਲੇ ਤੇ ਬਹਾ ਦਿੰਦੇ ਛਤਰੀਆਂ ਤੇ ਦੇ ਕੇ ਪਾਣੀ। ਤੇ ਇਹਨਾਂ ਦੇ ਮੈਂ ਦਾਣੇ ਬਾਹਰ ਕੱਢ ਦਿਆਂ। ਇਹਨਾਂ ਨੂੰ ਤਾਂ 1, 1:30 ਵਜੇ ਦੇ ਦਾਣੇ ਪਾਏ ਆ, ਉੱਡਣ ਵਾਲੇ ਕਬੂਤਰ ਆ। ਇਹਨਾਂ ਨੂੰ ਤਾਂ ਧੁੱਪ ਆ ਜਾਂਦੀ ਆ, ਕੱਪੜਾ ਹੁੰਦਾ ਮੂਹਰੇ, ਹੁਣ ਨਹੀਂ ਕਦੇ ਲਾਇਆ ਬਈ। ਤੇ ਇਹਨਾਂ ਦੇ ਕੱਢ ਦਈਏ ਦਾਣੇ ਬਾਹਰ।
ਲਓ ਜੀ, ਲਓ ਬਾਈ। ਨਹੀਂ ਆ ਦਾਣੇ। ਲਓ ਬਾਈ ਮਿੱਤਰੋ, ਬੱਚੇ ਬਹਾਤੇ ਆ। ਮੇਨ ਕੰਮ ਇਸ ਵੇਲੇ ਆਥਣੇ ਬੱਚਿਆਂ ਦਾ ਹੀ ਹੁੰਦਾ। ਬੱਚੇ ਬਹਾਤੇ, ਇੱਕ ਛਤਰੀ ਆ ਰਹੀ, ਇੱਕ ਉਹ ਕੱਪੜਾ ਸਿਉਣਾ ਸੀ, ਉੱਧੜ ਗਈ ਸੀ, ਉਹ ਸਿਉਈ ਜਾਂਦਾ। ਤੇ ਅੱਜ ਉੱਡੇ ਬੱਚਿਆਂ ਨੇ ਬਹੁਤ ਸੋਹਣੇ ਉੱਡੇ, ਅੱਜ ਤੱਕ ਕਮਾਲਾਂ ਹੀ ਕਰਤੀਆਂ। ਬਰਾਬਰ ਛਤਰੀਆਂ ਲੱਗੀਆਂ ਹੋਣ ਨਾ, ਐਂ ਬਰਾਬਰ ਛਤਰੀਆਂ ਲੱਗੀਆਂ ਹੋਣ। ਹੁਣ ਇੱਕ ਦੂਜੀ ਛਤਰੀ ਤੋਂ ਨਾ ਬੱਚੇ ਬਦਲੀ ਜਾਂਦੇ ਆ, ਉੱਧਰਲੀ ਛਤਰੀ ਤੋਂ ਇੱਧਰ, ਇੱਧਰੋਂ ਉੱਧਰ, ਬਹੁਤ ਛੇਤੀ ਬੱਚੇ ਖਿੱਚਦੇ ਆ, ਬਹੁਤ ਘੱਟ ਬੱਚੇ ਗਵਾਚਦੇ ਆ। ਤੇ ਬਾਈ ਲਾਈਟ ਵਾਲਿਆਂ ਨੇ ਅੱਜ ਬਹੁਤ ਧੋਖਾ ਕਰਤਾ ਲਾਈਟ ਵਾਲਿਆਂ ਨੇ ਮੇਰੇ ਨਾਲ। ਕਾਰਨ ਪਤਾ ਕੀ ਬਣਿਆ? ਅਸੀਂ ਉੱਧਰ ਰਹਿੰਦਾ ਸੀ ਪਾਣੀ ਲਾਉਣ ਵਾਲਾ ਤੇ ਉੱਧਰ 2.5, 2.75 ਕਿੱਲੇ ਵਾਹਣ ਚ ਤਿੰਨ ਲੱਗ ਗਿਆ ਸੀ ਤੇ ਲਾਈਟ ਹੀ ਉੱਡ ਗਈ। ਲਾਈਟ ਬਾਈ ਮੁੜ ਕੇ ਆਈ ਨਹੀਂ। ਬੜਾ ਯਾਰ ਕੰਮ ਕਸੂਤਾ ਕੀਤਾ। ਆਹ ਆਪਣੀ ਬਾਈ ਮੱਕ ਉੱਗਰਿਆ, ਛਿੱਟੇ ਦਾ ਬੀਜ ਕੇ ਬਹੁਤ ਵੱਡੀ ਗਲਤੀ ਕੀਤੀ, ਪਰ ਉੱਗਰਿਆ ਆ, ਪਰ ਬੀਜਣਾ ਨਹੀਂ ਸੀਗਾ ਛਿੱਟੇ ਦਾ। ਗੁਨਾਹ ਹੀ ਹੋ ਗਿਆ, ਗੁਨਾਹ ਹੀ ਹੋ ਗਿਆ। ਲਾਈਟ ਉੱਠ ਗਈ ਆ ਭਾਈ। ਲਓ ਬਈ ਮਿੱਤਰੋ, ਹੁਣ ਬੰਦੇ ਨੂੰ ਲਾਲਚ ਦਿੱਤਾ ਵੀ ਤੂੰ ਪਾਪੜ ਹੱਲੇ ਦਵਾ, ਕਹਿੰਦੇ ਮੈਨੂੰ। ਪਾਪੜ ਲੈਣ ਗਿਆ ਵੀ ਪਾਪੜ ਲੈ ਕੇ ਆਊ, ਫਿਰ ਉਹਨੂੰ ਕਹਾਂਗੇ ਪਸ਼ੂ ਪਿਆ ਤੇ ਫਿਰ ਦੂਰੀ ਯਾਰ ਪੱਠੇ ਪਾਵਾਂਗੇ।
ਹਾਂ, ਦੂਰੀ ਯਾਰ।
ਉਹਨੂੰ ਕਿਹਾ ਪਸ਼ੂ ਪਿਆਉਣੇ ਸੀਗੇ ਤੇ ਕਹਿੰਦਾ ਮੈਨੂੰ ਪਾਪੜ ਲੈਣਾ ਮੈਂ। ਤੇ ਮੈਂ ਕਿਹਾ ਚੱਲ। ਛਤਰੀਆਂ ਆਪਣੀਆਂ ਸਾਹਮਣੇ ਦਿਖਦੀਆਂ ਨਾ। ਉਹ ਪਾਪੜਾਂ ਵਾਲੇ ਭਾਈ ਨੂੰ ਠੱਲੀ ਖੜਾ, ਇਹ ਜ਼ੂਮ ਕਰਕੇ, ਇਹ ਆ ਖੜਾ ਪਾਪੜ ਲਈ। ਆ ਪਾਪੜ ਲਈ ਆਉਂਦਾ ਲੈ। ਲਓ ਬਾਈ ਮਿੱਤਰੋ, ਬੱਚੇ ਛਤਰੀਆਂ ਬਦਲੀ ਜਾਂਦੇ ਆ ਵਧੀਆ ਢੰਗ ਨਾਲ। ਤੇ ਲਾਈਟ ਤਾਂ ਬਾਈ ਨਹੀਂ ਆਈ, ਫਿਰ ਮੈਂ ਇੱਥੋਂ ਕੱਟ ਬੰਦ ਕਰਿਆ ਜਾਂਦਾ। ਮੈਂ ਕਿਹਾ ਮੁੜ ਕੇ ਰਾਤ ਰੂਤ ਨੂੰ ਆ ਜੇ, ਫੇਰ ਗਲਤ ਹੋ ਜਾਂਦਾ ਕੰਮ। ਤੇ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ, ਕਿਉਂਕਿ ਵਾਈਫਾਈ ਥੋੜ੍ਹਾ ਜਿਹਾ ਬੰਦ ਹੋ ਗਿਆ। ਮੈਂ ਕਿਤੇ ਇਹਨਾਂ ਨਾ ਹੋਵੇ ਭਾਈ ਜਿਹੜੀ ਫੋਨ 'ਚ MB ਉਹ ਵੀ ਡਾਲ ਗਏ vlog upload ਕਰਨਾ। ਯਾਰ ਇਹਦਾ ਆਹ ਬੰਦਿਆਂ ਦਾ ਇਲਾਜ ਕੀ ਹੈ, ਮੈਨੂੰ ਦੱਸੋ ਯਾਰ। ਇਹ ਨਾ ਇੱਕ ਦੂਜੇ ਤੋਂ ਬਿਨਾਂ ਸਾਰਦੇ ਵੀ ਨਹੀਂ ਗੇ ਤੇ ਡਹਿੰਦੇ ਵੀ ਬਹੁਤ ਜ਼ਿਆਦੇ ਆ ਇਹ। ਤੇ ਵੀਰ ਬਣ ਕੇ ਨਾ ਇੱਕ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਹਨਾ ਵੀਰ ਬਣੇ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਬੱਚੇ ਲਾਵਾਂਗੇ 7 ਵਜੇ, ਪੂਰੇ 7 ਵਜੇ, 7 ਵਜੇ ਲਾ ਦੇਣੇ ਆ। ਤੇ ਆਹ ਕੀ ਕਰੀ ਜਾਂਦੇ? ਕਿਉਂ ਡਹਿੰਦੇ ਆ ਯਾਰ?